ਕੌਮ ਵਾਸਤੇ ਜੋ ਕੁਝ ਕੀਤੇ, ਉਹਨਾਂ ਨੂੰ ਹਮੇਸ਼ਾ ਹੀ ਸਲਾਹਿਆ ਜਾਣਾ। ਉਹਦੇ ਨਾਲ ਹੀ ਅੱਜ ਇਹ ਘਟਨਾ ਘਟੀ 1847 ਵਿੱਚ, ਕਹਿ ਕੇ ਸਮਾਪਤੀ ਹੈ। ਜਿਹੜਾ ਆਪਾਂ ਕਹਿੰਦੇ ਆ ਨਾ ਵੀ ਤੇਜਾ ਸਿੰਘ, ਲਾਲ ਸਿੰਘ ਤੇ ਗੁਲਾਬ ਸਿੰਘ, ਵੈਸੇ ਜੇ ਉਹਨਾਂ ਦੇ ਕਾਰਨਾਮੇ ਕਰਮ ਵੇਖੀਏ ਤੇ ਜਿਵੇਂ ਸੁੱਚਾ ਨੰਦ ਨੂੰ ਆਪਾਂ ਝੂਠਾ ਨੰਦ ਕਹਿੰਦੇ ਆ ਨਾ, ਇਸ ਤਰ੍ਹਾਂ ਜੇ ਤੁਸੀਂ ਵੇਖੋਗੇ ਤੇਜ ਰਾਮ ਤੇ ਲਾਲ ਚੰਦ ਜਿਹੜੇ ਨੇ, ਜਿਹੜੇ ਲਾਲ ਸਿੰਘ ਤੇ ਤੇਜਾ ਸਿੰਘ ਅਖਵਾਉਂਦੇ ਸੀ, ਇਹ ਮਿਸ਼ਰ ਸੀਗੇ ਬਰੇਲੀ ਦੇ ਬਾਹਮਣ। ਜਿਹੜਾ ਤੇਜ ਰਾਮ ਸੀ, ਜਿਹੜਾ ਤੇਜਾ ਸਿੰਘ ਅਖਵਾਉਂਦਾ, ਇਹ ਫੌਜਾਂ ਦਾ ਮੁਖੀ ਸੀ। ਸਭਰਾਵਾਂ ਦੀ ਲੜਾਈ ਜਿੰਨਾ ਕੁਝ ਹਰੇ ਹੈ, ਇਹ ਤੇਜ ਰਾਮ ਦੇ ਕਰਕੇ ਹਰੇ, ਫੌਜਾਂ ਦਾ ਮੁਖੀ ਸੀ, ਇਹਨੇ ਹੀ ਸਾਰਾ ਕੁਝ ਕਰਾਇਆ ਅੰਗਰੇਜ਼ਾਂ ਨਾਲ ਰਲ ਕੇ। ਤੇ ਜਿਹੜਾ ਜਿਹਨੂੰ ਲਾਲ ਸਿੰਘ ਕਹਿੰਦੇ ਆ, ਲਾਲ ਚੰਦ, ਇਹ ਵੀ ਇਹਦੇ ਨਾਲ ਦਾ ਹੀ ਸੀ, ਉਧਰੋਂ ਬਰੇਲੀ ਦਾ ਹੀ ਸੀ। ਇਹ ਉਸ ਵਕਤ ਪ੍ਰਾਈਮ ਮਿਨਿਸਟਰ ਸੀ, ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਪ੍ਰਾਈਮ ਮਿਨਿਸਟਰ ਇਹ ਸੀ। ਤੇ ਜਿਹੜਾ ਗੁਲਾਬ ਚੰਦ ਡੋਗਰਾ ਸੀ ਜੰਮੂ ਕਸ਼ਮੀਰ ਦਾ, ਉਹ ਉਸ ਵਕਤ ਆਪਣੇ ਆਪ ਨੂੰ ਰਾਜਾ ਅਖਵਾਉਂਦਾ ਸੀ, ਜਿਵੇਂ ਛੋਟੀ ਪਦਵੀ ਦਿੱਤੀ ਹੁੰਦੀ। ਹੁਣ ਇੰਨੀਆਂ ਲੜਾਈਆਂ ਹਰਵਾਈਆਂ ਜਦੋਂ ਤੇਜ ਰਾਮ ਨੇ ਫੌਜ ਦਾ ਮੁਖੀ, ਖਾਲਸਾ ਫੌਜ ਦਾ ਮੁਖੀ ਹੋਣ ਦੇ ਨਾਤੇ, ਅੰਗਰੇਜ਼ ਚਾਹੁੰਦੇ ਸੀ ਵੀ ਇਹਨੂੰ ਇਨਾਮ ਦਿੱਤਾ ਜਾਏ। ਤੇ ਇਨਾਮ ਕੀ ਦਿੱਤਾ ਜਾਏ? ਉਹਨਾਂ ਨੇ ਅੱਜ ਦਾ ਦਿਨ ਜਿਹੜਾ 7 ਅਗਸਤ 1847 ਦਾ ਰੱਖ ਲਿਆ, ਲਾਹੌਰ ਕਿਲ੍ਹੇ ਦੇ ਵਿੱਚ ਇੱਕ ਦਰਬਾਰ ਕਰਵਾਇਆ। ਲਾਰਡ ਹਾਰਡਿੰਗ ਜਿਹੜਾ ਹੈ ਉਹ ਵੀ ਬੈਠਾ, ਸਾਰੇ ਅੰਗਰੇਜ਼ ਵੀ ਬੈਠੇ। ਉਹਨੂੰ ਉਦਣ ਰਾਜ ਤਿਲਕ ਕੀਤਾ ਜਾਣਾ ਸੀ, ਜਦ ਕਿ ਉਹ ਪਹਿਲਾਂ ਤਾਂ ਹੱਕ ਜਿਹੜਾ ਉਹ ਮਹਾਰਾਜਾ ਦਲੀਪ ਸਿੰਘ ਕੋਲੇ ਸੀ, ਭਾਵੇਂ ਉਹ ਅਜੇ ਬਾਲਕ ਸੀ, ਕਿਉਂਕਿ 1838 ਦਾ ਜਨਮ ਆ, 6 ਸਤੰਬਰ 1838 ਦਾ ਮਹਾਰਾਜਾ ਦਲੀਪ ਸਿੰਘ ਦਾ। ਤੇ ਜਦੋਂ ਉਹਨਾਂ ਦਾ ਜਨਮ 38 ਦਾ ਤੇ 47 ਦੇ ਵਿੱਚ ਆਪ ਜੀ ਵੇਖ ਲਓ ਕਿ 9 ਕੁ ਸਾਲ ਦੇ ਲਗਭਗ ਨੇੜੇ ਉਹਨਾਂ ਦੀ ਆਰਬਲਾ ਸੀ। ਤੋ ਜਦੋਂ ਉਹਨਾਂ ਤੋਂ ਤਿਲਕ ਕਰਾਇਆ ਜਾਣਾ, ਹੁਣ ਉਹ ਬੈਠੇ ਨੇ, ਤੇਜ ਰਾਮ ਸਾਹਮਣੇ ਬੈਠਾ, ਅੰਗਰੇਜ਼ ਚਾਹੁੰਦੇ ਵੀ ਇਸੇ ਕਰਕੇ ਸਭ ਨੂੰ ਸੱਦਿਆ ਵੀ ਅਸੀਂ ਕਹਾਂਗੇ ਦਲੀਪ ਸਿੰਘ ਨੇ ਤਿਲਕ ਲਾ ਦਿੱਤਾ, ਹੁਣ ਤਾਂ ਫਿਰ ਇਹ ਤੇਜ ਰਾਮ ਹੀ ਹੋਇਆ ਨਾ ਰਾਜਾ। ਉਹ ਜਦੋਂ ਉਹਨੂੰ ਤਿਲਕ ਲਵਾਉਣ ਲੱਗੇ ਤੇ ਉਹਨੇ ਕੇਸਰ ਲਿਆਂਦਾ ਸਾਹਮਣੇ। ਕੇਸਰ ਜਿਹੜਾ ਨਾ ਪਾਣੀ ਪਾ ਕੇ ਥੋੜ੍ਹਾ ਜਿਵੇਂ ਘੋਲਦੇ ਨੇ, ਆਪਣੇ ਵੀ ਕਈ ਵਾਰੀ ਕਰਦੇ ਆ, ਤਿਲਕ ਲਾਉਣ ਲਈ ਪਾਣੀ ਮਾੜਾ ਜਿਹਾ ਮਿਲਾ ਲੈਂਦੇ। ਪਾਣੀ ਮਿਲਾਇਆ ਹੋਇਆ ਸੀ ਤੇ ਉਹ ਕੇਸਰ ਸਾਹਮਣੇ ਕੀਤਾ। 9 ਸਾਲ ਦੀ ਉਮਰ ਆ, ਮਹਾਰਾਜਾ ਦਲੀਪ ਸਿੰਘ ਨੇ ਕੇਸਰ ਵਿੱਚ ਉਂਗਲ ਐਂ ਡੋਬ ਵੀ ਲਈ। ਅੱਜ ਦੇ ਦਿਨ ਘਟਨਾ ਘਟੀ, ਡੋਬ ਵੀ ਲਈ। ਮਹਾਰਾਣੀ ਜਿੰਦਾਂ ਸਾਹਮਣੇ ਬੈਠੀ ਸੀ।
ਜਦੋਂ ਉਹਦੇ ਵੱਲ ਤੱਕਿਆ, ਉਹਨੇ ਉਂਗਲ ਕੱਢ ਲਈ। ਉਹ ਤੇਜ ਰਾਮ ਮੱਥਾ ਐਂ ਕਰਕੇ ਬੈਠਾ ਸੀ ਵੀ ਦਵਾ ਦਵ ਲਾ ਦੇ, ਲੇਕਿਨ ਉਹ ਮੱਥਾ ਐਂ ਦਾ ਐਂ ਹੀ ਰਹਿ ਗਿਆ। ਉਹਨਾਂ ਉਂਗਲ ਕੱਢ ਲਈ, ਕੱਢ ਕੇ ਤੇ ਹੱਥ ਐਂ ਪਿੱਛੇ ਕਰ ਲਿਆ। ਪਹਿਲਾਂ ਉਹ ਕੁਰਸੀ ਤੋਂ ਅੱਗੇ ਸਨ, ਤਖਤ ਤੋਂ ਅੱਗੇ ਹੋ ਕੇ ਬੈਠੇ। ਪਰਤ ਕੇ ਬੜਾ ਜ਼ੋਰ ਲਾਇਆ, ਲੇਕਿਨ ਮਹਾਰਾਜਾ ਦਲੀਪ ਸਿੰਘ ਐ ਪਿੱਛੇ ਹੋ ਕੇ ਢੋਅ ਲਾ ਕੇ ਬਹਿ ਗਏ ਤਖਤ ਦੇ ਨਾਲ। ਬੜਾ ਯਤਨ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਤਿਲਕ ਨਹੀਂ ਲਾਇਆ ਤੇ ਤੇਜ ਰਾਮ ਦੀ ਮਨਸ਼ਾ ਵਿੱਚੇ ਦੀ ਵਿੱਚੇ ਰਹਿ ਗਈ। ਇਹ ਅੱਜ ਦੇ ਦਿਨ ਫੇਰ ਇੱਥੋਂ ਮਹਾਰਾਣੀ ਜਿੰਦਾਂ ਦੀ ਦੁੱਖਾਂ ਦੀ ਕਹਾਣੀ ਸ਼ੁਰੂ ਹੁੰਦੀ ਵੀ ਉਹਨਾਂ ਨੂੰ ਨਜ਼ਰਬੰਦ ਕਰਨਾ, ਸਜ਼ਾਵਾਂ ਦੇਣੀਆਂ। ਪੰਜ ਤਾਂ ਨਾਲ ਦੀ ਨਾਲ ਹੀ ਉਦੋਂ ਦੇ ਵਿੱਚ ਇੱਕ ਮੰਗਲਾ ਸੀ, ਉਹਨਾਂ ਨੂੰ ਨਾਲ ਦੀ ਨਾਲ ਹੀ ਬਰਖਾਸਤ ਕਰ ਦਿੱਤਾ ਵੀ ਇਹਨਾਂ ਨੇ ਕਰਾਇਆ। ਤੋ ਇਹ ਜਿਹੜੇ ਤੁਸੀਂ ਆਪ ਜੀ ਇੱਕ ਖਿਆਲ ਕਰਨਾ ਹੈ, ਅਸੀਂ ਅੱਜ ਵੀ ਇਹਨਾਂ ਚੀਜ਼ਾਂ ਤੋਂ ਪਰਤਦੇ ਤੇ ਨਹੀਂ, ਮੁੜਦੇ ਤਾਂ ਨਹੀਂ। ਰਾਜ ਖਾਲਸੇ ਦਾ, ਭਾਵੇਂ ਉਹਨਾਂ ਨੇ ਕਿਸੇ ਨਾਲ ਵਖਰੇਵਾਂ ਨਹੀਂ ਕੀਤਾ, ਪਰ ਤਿੰਨ ਪਦਵੀਆਂ ਵੇਖੋ ਮੁੱਖ ਕਿੰਨਾਂ ਦੇ ਕੋਲ ਸੀ। ਫੌਜਾਂ ਦਾ ਮੁਖੀ ਤੇਜ ਰਾਮ, ਪ੍ਰਾਈਮ ਮਿਨਿਸਟਰ ਲਾਲ ਚੰਦ, ਜਿਹਨੂੰ ਆਪਾਂ ਤੇਜਾ ਸਿੰਘ ਲਾਲ ਸਿੰਘ ਕਹਿੰਦੇ, ਤੇ ਰਾਜੇ ਦੀ ਪਦਵੀ ਡੋਗਰੇ ਕੋਲੇ, ਗੁਲਾਬ ਚੰਦ ਕੋਲੇ। ਹਾਲਾਤ ਅੱਜ ਵੀ ਸਾਡੇ ਇਹੋ ਜਿਹੇ ਹੀ ਆ। ਕੋਈ ਚੰਗਾ ਕਾਰੋਬਾਰ ਜੇ ਮਹਾਰਾਜ ਨੇ ਤੁਹਾਨੂੰ ਦਿੱਤਾ ਹੈ, ਕੋਈ ਕੰਮ ਕਿਰਤਾਂ ਦਿੱਤੀਆਂ, ਥੋੜਾ ਜਿਹਾ ਦਿਲੋਂ ਦਿਮਾਗ ਨੂੰ ਲਾ ਕੇ ਸੋਚਿਆ ਕਰੋ ਵੀ ਆਪਾਂ ਉੱਥੇ ਬਿਠਾ ਕੇ ਖੁਸ਼ ਕਿਹਨੂੰ ਹੁੰਨੇ ਆ, ਅਸੀਂ ਜ਼ਿੰਮੇਵਾਰੀਆਂ ਕਿਹਨੂੰ ਦੇ ਕੇ ਖੁਸ਼ ਹੁੰਨੇ ਆ। ਅਸੀਂ ਹਰ ਥਾਂ ਤੇ ਔਰ ਪਰਤ ਕੇ ਹਾਲਾਤ ਓਨਾ ਚਿਰ ਹੁੰਦੇ ਵੀ ਜਿੰਨਾ ਚਿਰ ਕੁੰਡਾ ਕਾਇਮ ਹੈ, ਓਨਾ ਚਿਰ ਤੇ ਅਗਲੇ ਜੀ ਜੀ ਕਰਦੇ ਰਹਿੰਦੇ ਆ। ਜਿੱਦਣ ਕੁੰਡੇ ਵਾਲਾ ਉੱਤੇ ਨਹੀਂ ਰਹਿੰਦਾ, ਇਹੋ ਕੰਮ ਹੀ ਬਣਨਾ ਹੈ, ਤੁਹਾਡੇ ਜਵਾਕਾਂ ਨੂੰ ਪਰਤ ਕੇ ਫਿਰ ਉਹ ਜੁੱਤੀ ਚਲਾਉਣਗੇ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣ, ਇਹ ਨਸੀਹਤਾਂ ਨੇ ਸਾਡੇ ਵਾਸਤੇ ਇਤਿਹਾਸ ਵਿੱਚੋਂ। ਗੁਰੂ ਕਿਰਪਾ ਕਰੇ ਇੰਨੀਆਂ।